ਉਹ ਕਹਿੰਦੇ ਵੀ ਟੂਰਨਾਮੈਂਟ ਬੰਦ ਕਰ ਦੇ, ਨਹੀਂ ਤੇਰੇ ਗੋਲੀਆਂ ਮਾਰਾਂਗੇ, ਤੇਰਾ ਪਰਿਵਾਰ ਖਤਮ ਕਰ ਦਾਂਗੇ।
ਨੰਬਰ ਦਵੇ ਨਾ ਕਿਹੜੇ ਨੰਬਰ ਤੋਂ ਆਇਆ ਮੈਨੂੰ। ਐਡਾ ਕੱਦ ਹੈਗਾ ਇਹਦਾ ਜੋ ਗੈਂਗਸਟਰਾਂ ਦੇ ਫੋਨ ਆਉਣਗੇ ਇਹਨੂੰ, ਐਡਾ ਕਿੱਡਾ ਕੱਦ ਆ, ਦਿਹਾੜੀਆਂ ਕਰਦਾ ਇਹ। ਇਹ ਕਹਿੰਦਾ ਨਾ ਮੈਂ ਪ੍ਰਧਾਨ ਮੈਂ ਕਲੱਬ ਦਾ ਬਣਿਆ, ਮੈਨੂੰ ਦਿਖਾਵੇ ਕਿੱਥੇ ਇਹਦੇ ਕੋਲ ਕੋਈ ਸਰਟੀਫਿਕੇਟ ਆ, ਇਹਦੇ ਕੋਲ ਕਿਹੜਾ ਸਰਟੀਫਿਕੇਟ ਆ ਵੀ ਇਹ ਪ੍ਰਧਾਨ ਆ। ਅੱਜ ਵੀ ਮੈਂ ਕਲੱਬ ਦਾ ਪ੍ਰਧਾਨ ਮੈਂ ਆ।
ਕਹਿੰਦੇ ਸਾਡੀ ਪੰਚਾਇਤ ਆ, ਸਾਡਾ ਬਹੁਮਤ ਆ, ਟੂਰਨਾਮੈਂਟ ਅਸੀਂ ਕਰਾਵਾਂਗੇ।
ਪਿੰਡ ਟੂਰਨਾਮੈਂਟ ਤਾਂ ਆਪਣੇ ਇੱਕੋ ਹੁੰਦਾ ਜੀ, ਉਹ ਟੂਰਨਾਮੈਂਟ ਗ੍ਰਾਮ ਪੰਚਾਇਤ ਤੇ ਕਰਵਾਉਂਦੀ ਹੈ।
ਜਿਹੜਾ ਟੂਰਨਾਮੈਂਟ ਹੈ ਕਦੇ ਕਿਸੇ ਪੰਚਾਇਤ ਨੇ ਨਹੀਂ ਕਰਵਾਇਆ, ਜਿਹੜਾ ਪੰਚਾਇਤ ਨਹੀਂ ਕਰਾਉਂਦੀ, ਹਮੇਸ਼ਾ ਪਹਿਲਾਂ ਤੋਂ ਹੀ ਕਲੱਬ ਕਰਾਉਂਦੇ ਆ ਰਹੇ ਨੇ।
ਪੰਚਾਇਤ ਨਹੀਂ ਕਰਾਉਂਦੀ ਜੀ?
ਕਰ ਰਹੇ ਜਸ
ਜਸਪ੍ਰੀਤ ਕਹਿੰਦਾ ਮੈਨੂੰ ਧਮਕੀਆਂ ਵੀ ਆ ਰਹੀਆਂ ਨੇ ਜੀ ਟੂਰਨਾਮੈਂਟ ਬੰਦ ਕਰਾਉਣ ਦਾ।
ਧਮਕੀ
ਓਕੇ ਓਕੇ ਨਹੀਂ ਹੈਗਾ, ਤੈਨੂੰ ਟਾਈਮ ਦਿੱਤਾ 2 ਦਿਨਾਂ ਦਾ, ਬਾਅਦ ਚੋਂ ਕਹੇਗਾ ਵੀ ਚਾਹੇ ਮੇਰਾ ਬਾਪੂ ਚੱਕਦਾ, ਚਾਹੇ ਕੋਈ ਵੀ ਚੱਕਦਾ।
ਕਹਿੰਦਾ ਬਾਈ ਜੀ, ਇੱਕ ਪਾਸੇ ਮੈਨੂੰ ਵਾੜ ਲਿਓ, ਇੱਕ ਪਾਸੇ ਜਸਪ੍ਰੀਤ ਨੂੰ ਵਾੜ ਲਿਓ, SHO ਨੂੰ ਡੰਡਾ ਫੜਾ ਦਿਓ ਦੋ ਜਣਿਆਂ ਨੂੰ, ਇੱਧਰ ਮੇਰੇ ਫੇਰੀ ਜਾਇਓ ਨਾਲੇ ਉਹਦੇ ਫੇਰੀ ਜਾਇਓ, ਆਪੇ ਪਤਾ ਲੱਗ ਜੂ ਕੌਣ ਬੋਲ ਰਿਹਾ।
ਵੀ ਟੂਰਨਾਮੈਂਟ ਪੰਚਾਇਤ ਨੇ ਕਰਾਉਣਾ ਹੈ, ਵੀ ਦਲਜੀਤ ਸਿੰਘ ਬਾਰ-ਬਾਰ ਇਹੀ ਗੱਲ ਕਹੀ ਆ ਕਿ ਕਿਤੇ ਹੋਰ ਕਰਾ ਲਵੇ ਆਪਣੀ।
ਚਲੋ ਠੀਕ ਹੈ ਜੀ, ਇਹ ਕਹਿੰਦੇ ਨੇ ਮਨਜ਼ੂਰ।
ਹਾਂ,
ਜਦੋਂ ਮੈਂ ਪ੍ਰਭਜੋਤ ਨੂੰ ਇਹ ਗੱਲ ਕਹੀ ਸਕੂਲ ਦੇ ਵਿੱਚ ਵੀ ਜੇ ਤੈਂ ਕਰਾਉਣਾ ਤਾਂ ਕਰਾ ਲਈ ਆਪਣੀ ਸਰਕਾਰ ਦਾ, ਆਪਦੇ ਕਾਂਗਰਸ ਤੋਂ ਤੂੰ ਬੰਦਾ ਵਾਈਸ ਪ੍ਰਧਾਨ ਆ ਮਹਾਰਾਜ।
ਕਾਂਗਰਸ ਬੰਦਾ ਉਹ।
2016 ਦਾ ਮੇਰਾ ਕਲੱਬ ਆ ਜਿਹੜਾ ਰਜਿਸਟਰ ਹੈ, ਉਦੋਂ ਦਾ ਲਗਾਤਾਰ ਮੈਂ ਸਾਰੇ ਪ੍ਰੂਫ ਦਿੰਦਾ ਤੁਹਾਨੂੰ, ਮੈਂ ਕਰਵਾਉਂਦਾ ਆ ਰਿਹਾ। ਮੈਂ ਕਿਹਾ ਵੀ ਮੈਨੂੰ ਟੂਰਨਾਮੈਂਟ ਜੇ ਮੈਂ ਕਰਵਾਉਣਾ, ਤੇਰਾ ਉੱਪਰ ਮੈਂ ਫੋਟੋ ਵੀ ਲਾਉਂਗਾ, ਤੇਰਾ ਸਤਿਕਾਰ ਵੀ ਬਣੂਗਾ, ਜੋ ਹੋਊਗਾ ਸਰਪੰਚ ਦਾ ਸਤਿਕਾਰ ਹੁੰਦਾ। ਮੈਂ ਕਿਹਾ ਮੈਨੂੰ ਤੂੰ 2 ਦਿਨ ਚ ਦੱਸ ਦੀ। ਇਹਨੇ 2 ਦਿਨ ਚ ਦੱਸਣਾ ਤਾਂ ਕੀ ਸੀ, ਉਹ ਜਸਪ੍ਰੀਤ ਕਹਿੰਦਾ ਮੈਂ ਆਮ ਆਦਮੀ ਪਾਰਟੀ 'ਚ ਆ, ਉਹ ਮੂਹਰੇ ਕਰਤਾ। ਮੈਂ ਜਦੋਂ ਕਹਿਤਾ ਵੀ ਤੂੰ ਕਾਂਗਰਸ ਦਾ ਨੁਮਾਇੰਦਾ ਹੈ, ਵਾਈਸ ਪ੍ਰਧਾਨ ਆ ਤੂੰ ਪਟਿਆਲੇ ਦਾ, ਤੂੰ ਆਪਦਾ ਜਿਹੜਾ ਟੂਰਨਾਮੈਂਟ ਆ ਕਾਂਗਰਸ ਦਾ ਕਰਵਾ ਲੈ। ਜੇ ਮੈਂ ਰੋਕੂ ਗੱਲ ਕਰ, ਦੇਖੋ ਜੀ ਇੱਥੇ ਕਿੱਥੇ ਆ ਸਰਪੰਚ ਦਿਖਾਓ, ਆਹ ਮੈਂਬਰ ਖੜੇ ਨੇ ਸਾਰੇ, ਆਪ ਨਹੀਂ ਹੈਗਾ, ਲੁਕ ਜਾਂਦਾ ਵੀ ਕੱਲ ਨੂੰ ਮੈਂ ਕਾਂਗਰਸ।
ਅੱਛਾ, ਇਹ ਸਾਈਡ ਤੇ ਹੋ ਗਿਆ ਜੀ ਆਪ।
ਹਾਂ ਸਾਈਡ ਤੇ ਹੋ ਗਿਆ ਜੀ, ਆਪ ਸਾਈਡ ਤੇ ਹੋ ਗਿਆ।
ਤੇ ਸਾਈਡ ਤੇ ਹੋਣ ਦਾ ਕਾਰਨ ਕੀ ਹੈ ਜੀ?
ਕਾਰਨ ਕੀ ਹੈ ਜੀ, ਕਾਂਗਰਸ ਦਾ ਵਾਈਸ ਪ੍ਰਧਾਨ ਆ ਯਾਰ, ਕਾਂਗਰਸ ਦਾ ਕਰਾਵੇ, ਫੋਟੋਆਂ ਲਾਵੇ ਕਾਂਗਰਸ ਦੀਆਂ, ਇਹ ਮੇਰੀ ਸਰਕਾਰ 'ਚ ਕਿਉਂ ਵੜ ਰਿਹਾ ਬਈ? ਜਾਂ ਫਿਰ ਸਰੋਪਾ ਪਵਾ ਲੇ ਬਾਈ, ਸਾਡੇ ਤਾਂ ਉਹ ਆਵੇ ਸਰਪੰਚ ਮੌਜੂਦਾ ਸਰੋਪਾ, ਸਾਡਾ ਤਾਂ ਯਾਰ ਘਰ 'ਚ ਵਰਕ ਮੈਂਬਰ ਵਧ ਰਿਹਾ, ਆਵੇ welcome ਹੈ ਜੀ। ਅਜੇ ਵੀ ਕਿਸੇ ਟੇਬਲ ਤੇ ਬਹਿ ਕੇ ਗੱਲ ਹੋ ਸਕਦੀ ਹੈ, ਪਰ ਜੇ ਉਹ ਕਹਿਣਗੇ ਮੈਨੂੰ ਟੂਰਨਾਮੈਂਟ ਨਹੀਂ ਆਉਂਦਾ, ਟੂਰਨਾਮੈਂਟ ਦਾ ਕਰਾਉਣਾ ਹੀ ਕਰਾਉਣਾ ਬਾਈ, ਮੈਂ ਤਾਂ ਕਰਾਉਂਦਾ ਆ ਰਿਹਾ, ਮੈਂ ਕਰਾਉਣਾ ਹੀ ਕਰਾਉਣਾ।
ਪਿੰਡ ਰੈਮਨ ਮਾਜਰੀ ਦੇ ਖੇਡ ਮੇਲੇ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਨੇ। ਬੜਾ ਲੰਮਾ ਇਹ ਮੇਲਾ ਹੈ ਜਿਹੜਾ ਭਾਦਸੋਂ ਦੇ ਏਰੀਏ ਦੇ ਵਿੱਚ ਲੱਗਦਾ ਏ। ਸੋ ਚਰਚਾ ਇਸ ਬਾਰੇ ਇਹ ਚੱਲ ਰਹੀ ਆ ਕਿ ਪਿੰਡ ਦੇ ਵਿੱਚ ਦੋ ਟੂਰਨਾਮੈਂਟ ਹੋਣਗੇ। ਮੌਜੂਦਾ ਪੰਚਾਇਤ ਆ, ਉਹ ਕਹਿ ਰਹੀ ਆ ਕਿ ਅਸੀਂ ਟੂਰਨਾਮੈਂਟ ਕਰਾਉਣਾ ਏ। ਵਾਈਸ ਪ੍ਰਧਾਨ ਨੇ ਖੇਡ ਵਿੰਗ ਪੰਜਾਬ ਦੇ ਦਲਜੀਤ ਸਿੰਘ ਟਿਵਾਣਾ, ਸਪੋਰਟਸ ਵਿੰਗ ਦੇ ਪ੍ਰਧਾਨ ਨੇ, ਉਹ ਕਹਿ ਰਹੇ ਨੇ ਅਸੀਂ ਬੜੇ ਲੰਮੇ ਟਾਈਮ ਤੋਂ ਟੂਰਨਾਮੈਂਟ ਕਰਾਉਂਦੇ ਆ। ਪੰਚਾਇਤ ਆ ਸਾਡੇ ਕੋਲ ਪਹੁੰਚੀ ਸੀ, ਉਹ ਕਹਿ ਰਹੇ ਨੇ ਸਾਨੂੰ ਧਮਕੀਆਂ ਵੀ ਆ ਰਹੀਆਂ ਨੇ ਅਤੇ ਟੂਰਨਾਮੈਂਟ ਅਸੀਂ ਕਰਾਉਣਾ ਸਾਡਾ ਹੱਕ ਆ। ਦਲਜੀਤ ਸਿੰਘ ਜੀ ਨੇ ਇਹਨਾਂ ਦਾ ਪੱਖ ਲੈਣ ਪਹੁੰਚਿਆ।
ਹਾਂਜੀ ਦਲਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਜੀ? ਠੀਕ ਹੋ?
ਠੀਕ ਠਾਕ ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ, ਚਰਚਾ ਚੱਲ ਰਹੀ ਹੈ, ਕਹਿੰਦੇ ਇਸ ਵਾਰ ਦੋ ਟੂਰਨਾਮੈਂਟ ਹੋਣੇ ਨੇ ਜੀ।
ਚਰਚਾ ਤਾਂ ਵੀਰੇ ਚੱਲ ਰਹੀ ਆ, ਪਰ ਮੈਨੂੰ ਸਾਲੀ ਹਾਸੀ ਵੀ ਆ ਰਹੀ ਆ ਵੀ ਪਿੰਡ 'ਚ ਬਹਿ ਕੇ ਨਹੀਂ ਇਹ ਮਸਲੇ ਹੱਲ ਹੋ ਸਕਦੇ, ਵੀ ਲਾਈਵ ਹੋ ਕੇ ਇਹ ਕੰਮ ਹੁੰਦਾ। ਚਲੋ ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਜੀ, ਆਏ welcome ਹਨਾ। ਪੁੱਛੋ ਕੀ ਪੁੱਛਦੇ ਸਰ?
ਕਹਿੰਦੇ ਜੀ ਟੂਰਨਾਮੈਂਟ ਹਰ ਸਾਲ ਪੰਚਾਇਤ ਕਰਾਉਂਦੀ ਆ, ਕਹਿੰਦੇ ਸਾਡੀ ਪੰਚਾਇਤ ਆ, ਸਾਡਾ ਬਹੁਮਤ ਆ, ਟੂਰਨਾਮੈਂਟ ਅਸੀਂ ਕਰਾਵਾਂਗੇ। ਜਿਹੜੇ ਸਾਬਕਾ ਸਰਪੰਚ ਸਾਹਿਬ ਨੇ ਕਹਿੰਦੇ ਉਹ ਜੀ ਧੱਕਾ ਕਰ ਰਹੇ ਨੇ, ਉਹ ਟੂਰਨਾਮੈਂਟ ਕਰਾਉਣ ਦੀਆਂ ਗੱਲਾਂ ਕਰ ਰਹੇ ਨੇ। ਜੇ ਉਹਨਾਂ ਨੇ ਕਰਾਉਣਾ ਏ ਤਾਂ ਆਪਣੀ ਕੋਈ ਹੋਰ ਜਗ੍ਹਾ ਤੇ ਟੂਰਨਾਮੈਂਟ ਕਰਾ ਲੈਣ, ਪ੍ਰਾਈਵੇਟ ਜਗ੍ਹਾ ਤੇ, ਜਿਹੜਾ ਸਟੇਡੀਅਮ ਆ ਉੱਥੇ ਟੂਰਨਾਮੈਂਟ ਅਸੀਂ ਕਰਾਵਾਂਗੇ।
ਨਹੀਂ, ਸਭ ਤੋਂ ਪਹਿਲਾਂ ਤਾਂ ਟਿਵਾਣਾ ਸਾਹਿਬ ਦੱਸੋ, ਮੈਂ ਟੂਰਨਾਮੈਂਟ ਕਰਾ ਰਿਹਾ, ਮੈਂ ਕੋਈ ਨਸ਼ੇ ਦਾ ਅੱਡਾ ਬਣਾ ਰਿਹਾ ਨੂੰ? ਟੂਰਨਾਮੈਂਟ ਹੀ ਕਰਾ ਰਿਹਾ। ਗੱਲ ਰਹੀ ਪੰਚਾਇਤ ਦੀ, ਕਦੇ ਜਿਹੜਾ ਟੂਰਨਾਮੈਂਟ ਹੈ ਕਦੇ ਕਿਸੇ ਪੰਚਾਇਤ ਨੇ ਨਹੀਂ ਕਰਵਾਇਆ। ਜਿਹੜਾ ਪੰਚਾਇਤ ਨਹੀਂ ਕਰਾਉਂਦੀ, ਹਮੇਸ਼ਾ ਪਹਿਲਾਂ ਤੋਂ ਹੀ ਕਲੱਬ ਕਰਾਉਂਦੇ ਆ ਰਹੇ ਨੇ।
ਪੰਚਾਇਤ ਨਹੀਂ ਕਰਾਉਂਦੀ ਜੀ?
ਜਿਵੇਂ ਕਿ ਉਹ ਗੁਰਦੀਪ ਸਿੰਘ ਖੜਾ ਵਿੱਚ ਪੱਤਰਕਾਰ ਹਨਾ, ਪੱਤਰਕਾਰੀ ਵੀ ਕਰੀ ਜਾਂਦਾ, ਨਾਲ ਦੀ ਨਾਲ ਸਿਆਸਤ ਵੀ ਕਰੀ ਜਾਂਦਾ, ਪਿੰਡ 'ਚ ਮੈਂਬਰ ਵੀ ਬਣਦਾ ਰਿਹਾ ਉਹ, ਤੇ ਸਾਰੇ ਕੰਮ ਕਰਦੇ ਨੇ, ਯਾਨੀ ਕਿ ਚਾਰ ਸਵੇਰੀ। ਤੇ ਪੰਚਾਇਤ ਸਹਿਯੋਗ ਦਿੰਦੀ ਹੁੰਦੀ ਹੈ। ਤੁਹਾਨੂੰ ਪਤਾ ਹੋਊ, ਆਪਾਂ ਛੋਟੇ ਛੋਟੇ ਹੀ ਹੁੰਦੇ ਸੀ, ਤਾਇਆ ਪੂਰਨ ਸਿੰਘ ਟੂਰਨਾਮੈਂਟ ਕਰਾਉਂਦਾ ਹੁੰਦਾ ਸੀ, 30-35 ਸਾਲ ਟੂਰਨਾਮੈਂਟ ਲਗਾਤਾਰ ਕਰਾਏ। ਤੁਹਾਨੂੰ ਦੱਸ ਰਿਹਾ ਵੀ ਪੰਚਾਇਤ ਨਹੀਂ ਕਰਾਉਂਦੀ, ਕਲੱਬ ਕਰਾਉਂਦੇ ਨੇ।
ਅੱਛਾ ਜੀ।
ਤੇ ਮੰਨ ਲਓ ਲੰਬੇ ਸਮੇਂ ਤੱਕ ਕਰਾਉਂਦਾ ਆ ਰਿਹਾ ਸੀ, ਐਦਾਂ ਹੀ ਜਿਵੇਂ ਹੁਣ ਪ੍ਰਭਜੋਤ ਧੱਕਾ ਕਰ ਰਿਹਾ ਕਲੱਬ ਨਾਲ, ਐਦਾਂ ਹੀ ਰਣਧੀਰ ਸਿੰਘ ਸਰਪੰਚ ਨੇ ਧੱਕਾ ਕਰਿਆ ਸੀਗਾ ਪੂਰਨ ਸਿੰਘ ਨਾਲ। ਆ ਗੁਰਦੀਪ ਸਿੰਘ ਦਾ ਫਾਦਰ ਆ, ਪਤਾ ਸਾਰਾ ਜਾਣਕਾਰ ਨੇ ਸਾਰੇ। ਉਹਨੂੰ ਥਾਣੇ 'ਚ ਫੜਾਇਆ, ਬਹੁਤ ਕੁਛ ਹੋਇਆ ਉਹਦੇ ਨਾਲ, ਪ੍ਰਧਾਨ ਨਾਲ। ਚਲੋ ਪਿੰਡ ਦੇ ਨੌਜਵਾਨ ਆਪਾਂ ਵੀ ਨਾਲ ਚੱਕ ਕੇ ਵੀ ਲੈ ਜਾਂਦੀ ਪੁਲਿਸ ਉਹਨੂੰ। ਫਿਰ ਵੀ ਆਖਰਕਾਰ ਕੀ ਹੋਇਆ, ਰਣਧੀਰ ਸਿੰਘ ਉਹਨੂੰ ਕਰਾਉਣ ਨਹੀਂ ਦਿੰਦਾ। ਐਦਾਂ ਹੀ ਜਿਵੇਂ ਹੁਣ ਹੋ ਰਿਹਾ, ਟੱਕਰਬਾਜ਼ੀ ਹੋ ਗਈ ਉਧਰ ਉਧਰ ਹੀ, ਉਹਨਾਂ ਦੀ ਅਪਰੋਚ ਸੀ ਉਧਰ, ਪੂਰਨ ਸਿੰਘ ਦੀ ਅਪਰੋਚ ਸੀਗੀ, ਤੇ ਉਹ ਟੂਰਨਾਮੈਂਟ ਬੰਦ ਹੋ ਗਿਆ। ਤੇ ਬੜਾ ਲੰਬਾ ਸਮਾਂ ਟੂਰਨਾਮੈਂਟ, 3-4 ਸਾਲ ਟੂਰਨਾਮੈਂਟ ਨਹੀਂ ਹੋਇਆ।
ਅੱਛਾ।
ਰਣਧੀਰ ਸਿੰਘ ਸਰਪੰਚ ਸੀਗਾ, 4 ਸਾਲ ਉਹਨੇ ਟੂਰਨਾਮੈਂਟ ਆ ਜਿਹੜਾ ਨਹੀਂ ਹੋਇਆ। ਉਸ ਤੋਂ ਬਾਅਦ ਪਿੰਡ ਦੇ ਨੌਜਵਾਨ ਮੇਰੇ ਕੋਲ ਆਏ ਵੀ ਆਪਣਾ ਜਿਹੜਾ ਮੇਲਾ ਬਹੁਤ 80-85 ਪਿੰਡਾਂ ਦਾ ਮੇਲਾ ਹੈ, ਵੀ ਇਹ ਜਿਹੜਾ ਟੂਰਨਾਮੈਂਟ ਆ ਲੋਪ ਹੁੰਦਾ ਜਾਂਦਾ, ਵੀ ਇਹਨੂੰ ਕੋਸ਼ਿਸ਼ ਕਰੋ ਕਰਾਓ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਵੀ ਸਰਪੰਚ ਰਣਧੀਰ ਸਿੰਘ ਹੈ, ਅਕਾਲੀ ਦਲ ਦੀ ਸਰਕਾਰ ਆ, ਉਹਨੂੰ ਕਰਾਉਣਾ ਚਾਹੀਦਾ, ਕਿਉਂ ਨਹੀਂ ਕਰਾਉਂਦਾ? ਉਹ ਜਦ ਉਹਦੇ ਕੋਲੇ ਗਏ, ਕਹਿੰਦਾ ਵੀ ਦਲਜੀਤ ਨਹੀਂ ਹੋਣ ਦਿੰਦਾ। ਮੈਂ ਕੋਈ ਪਾਵਰ 'ਚ ਨਹੀਂ ਸੀ, ਮੈਂ ਪੰਚ ਨਹੀਂ, ਸਰਪੰਚ ਨਹੀਂ, ਸਰਕਾਰ 'ਚ ਨਹੀਂ ਸੀਗਾ, ਮੈਂ ਕਿੱਦਾਂ ਰੋਕ ਲੈਂਦਾ ਟੂਰਨਾਮੈਂਟ ਉਹਦਾ? ਜਾਣ ਬੁੱਝ ਕੇ ਬੰਦ ਕਰਿਆ ਸੀ, ਸਿਆਸੀ ਬੰਦ ਕਰਿਆ ਸੀ। ਚਲੋ ਉਦੋਂ ਅਗਲਾ ਸਾਲ ਆਇਆ, ਮੈਂ ਪੋਸਟਰ ਕਢਵਾਏ, ਸਰਪੰਚ ਰਣਧੀਰ ਸਿੰਘ ਸੀਗਾ, ਅਕਾਲੀ ਦਲ ਦੀ ਸਰਕਾਰ ਸੀ। ਤੁਸੀਂ ਦੇਖ ਲਓ ਹੁਣ ਅਕਾਲੀ ਦਲ ਦੀ ਸਰਕਾਰ, ਤੁਸੀਂ ਉਂਗਲਾਂ ਤੇ ਗਿਣ ਲਓ ਜਾਂ ਹੁਣ ਤੁਸੀਂ ਬਾਅਦ 'ਚ ਦੇਖ ਲਿਓ, ਹੁਣ ਮੈਂ ਤਾਂ ਗਿਣ ਨਹੀਂ ਸਕਦਾ, ਹੁਣ ਲਾਈਵ ਹੋਣਾ। ਉਸ ਟਾਈਮ ਦਾ ਮੈਂ ਜੱਦਾ ਟੂਰਨਾਮੈਂਟ ਕਰਾਉਂਦਾ ਆ ਰਿਹਾ। ਉਸ ਤੋਂ ਬਾਅਦ ਤਾਰਾ ਸਿੰਘ ਆਏ ਸਰਪੰਚ, ਫਿਰ ਵੀ ਮੈਂ ਕਰਾ ਰਿਹਾ। ਉਸ ਤੋਂ ਬਾਅਦ ਹਰਭਜਨ ਸਿੰਘ ਆਇਆ, ਫਿਰ ਵੀ ਮੈਂ ਉਹ ਕਰਾਉਂਦਾ ਰਿਹਾ। ਸਰਪੰਚ ਸਹਿਯੋਗ ਦਿੰਦਾ ਹੁੰਦਾ, ਨਾ ਕਿ ਪੰਚਾਇਤ ਟੂਰਨਾਮੈਂਟ, ਪੰਚਾਇਤ ਸਹਿਯੋਗ ਦਿੰਦੀ ਹੈ ਠੀਕ ਹੈ ਨਾ।
ਜੀ,
ਹੁਣ ਪਿੱਛੇ ਮੇਰੇ ਵਾਈਫ ਸੀਗੀ ਸਰਪੰਚ, ਉਹ ਵੀ ਸਾਨੂੰ ਸਹਿਯੋਗ ਦਿੰਦੀ ਸੀ। ਰਿਕਾਰਡ ਚੱਕ ਲਿਓ, ਲੈਂਦੇ ਰਹੇ ਆ 50,000, 20,000, 50,000 ਕਲੱਬ ਲੈਂਦੇ ਰਹੇ। ਐਦਾਂ ਹੀ ਹੁਣ ਕੀ ਹੋਇਆ, ਸਾਡੇ ਕਮੇਟੀ ਦਾ ਰੌਲਾ ਸੀਗਾ ਸਕੂਲ ਦੇ ਵਿੱਚ ਤੇ ਸਾਰੇ ਚਲੇ, ਚਲੋ ਕਮੇਟੀ ਨਹੀਂ ਬਣੀ, ਸਰਪੰਚ ਧੱਕਾ ਕਰਦਾ ਸੀ, ਮੇਰੀ ਮੈਂਬਰ ਨੇ ਜਿਹੜੀ ਇਹਨੂੰ ਬਣਾਉਣਾ ਗਾ।
ਜੀ।
ਮੈਂ ਤਾਂ ਦੇਖੋ ਜੀ ਹੁੰਦੀ ਨਹੀਂ ਹੈਨਾ, ਮੈਂ ਤਾਂ ਹੁੰਦੀ ਨਹੀਂ। ਉੱਥੇ ਅਸੀਂ ਕਿਹਾ ਵੀ ਜਿੰਨੇ ਮਾਪੇ ਪੜ੍ਹਦੇ ਨੇ, ਬੱਚੇ ਪੜ੍ਹਦੇ ਨੇ, ਉਹਨਾਂ ਦੇ ਮਾਪਿਆਂ ਨੂੰ ਲਿਆਓ, ਵੀ ਪਰਚੀਆਂ ਸਾਰਿਆਂ ਦੀਆਂ ਪਾ ਲਓ, 12 ਪਰਚੀਆਂ ਚੱਕ ਲਓ, 12 ਬੰਦਿਆਂ ਨਾਲ ਚੇਅਰਮੈਨ ਬਣਨਾ ਸਕੂਲ ਦਾ, ਇਹ ਵੀ 12 ਦੇ ਵਿੱਚੋਂ ਫਿਰ ਇੱਕ ਪਰਚੀ ਚੱਕ ਦਿਓ, ਬਣਾ ਲਓ। ਠੀਕ ਹੈ ਨਾ ਜੀ? ਸਹੀ ਗੱਲ ਹੈ, ਗਲਤ ਹੈ?
ਜੀ।
ਤੇ ਉਸ ਤੋਂ ਬਾਅਦ ਚਲੋ ਉੱਥੇ ਨਹੀਂ ਹੋਇਆ। ਮੈਂ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਪ੍ਰਭਜੋਤ ਤੋਂ ਚਲੇ ਗਏ ਸਾਰੇ ਜਾਣੇ, ਮੇਰੇ ਨਾਲ ਇਕੱਲਾ ਗੱਲ ਕਰਕੇ ਜੇ ਆਪਾਂ ਮੇਲੇ ਬਾਰੇ ਗੱਲ ਕਰਨੀ ਹੈ। ਚਲੋ ਅਸੀਂ ਮੈਂ ਬੁਲਾ ਲਿਆ, ਬਿਠਾ ਲਿਆ, ਸਰ ਸੀਗਾ ਵਿੱਚ ਇੱਕ ਬੈਠਾ ਤੇ ਇੱਕ ਪ੍ਰਭਜੋਤ ਸੀਗਾ ਤੇ ਇੱਕ ਮੈਂ ਸੀ, ਤਿੰਨੇ ਜਾਣੇ ਸੀ, ਬਾਕੀ ਚੌਥਾ ਰੱਬ ਸੀ। ਠੀਕ ਹੈ ਨਾ ਜੀ? ਇੱਕੇ ਬੇਟੀ ਉਹਦੇ ਆ, ਇੱਕੇ ਬੇਟਾ ਮੇਰੇ ਆ। ਮੈਂ ਕਿਹਾ ਬਹਿ ਜਾ, ਪਹਿਲਾਂ ਤਾਂ ਬੈਠਿਆ ਨਹੀਂ, ਬੈਠਾ ਲਿਆ ਤੇ ਬੈਠੇ ਹੋਏ ਮੈਂ ਕਿਹਾ ਸਰਪੰਚ ਵੀ ਦੇਖ ਤੂੰ ਟੂਰਨਾਮੈਂਟ ਕਰਾ ਨਹੀਂ ਰਿਹਾ, ਵੀ ਤੇਰੇ ਆਵਾਜ਼ ਆ ਰਹੀ ਆ, ਵੀ ਤੂੰ ਤੇਰਾ ਟੂਰਨਾਮੈਂਟ ਕਰਾ ਨਹੀਂ ਰਿਹਾ, ਜੇ ਤੈਂ ਨਹੀਂ ਕਰਾਉਣਾ ਤਾਂ ਮੈਨੂੰ ਦੱਸ ਦੇ, ਮੈਂ ਕਰਵਾ ਲੈਂਦਾ। ਜੇ ਤੈਂ ਕਰਵਾਉਣਾ ਤਾਂ ਤੂੰ ਆਪਣੀ ਸਰਕਾਰ ਦਾ ਕਰਾਈਂ ਜਿਹ 'ਚ ਤੂੰ ਹੈਗਾ। ਪਹਿਲਾਂ ਤਾਂ ਮੈਨੂੰ ਇਹੀ ਨਹੀਂ ਪਤਾ ਲੱਗਦਾ ਜਿਹੜੇ ਆ ਤਿੰਨ ਲਾਈਵ ਚਾਰ ਹੁੰਦੇ ਨੇ, ਇਹ ਹਰ ਰੋਜ਼ ਕਦੇ ਪੋਸਟਾਂ ਪਾਉਂਦੇ ਨੇ, ਇਹਨਾਂ ਦਾ ਮੈਨੂੰ ਪਤਾ ਹੀ ਨਹੀਂ ਹੈਗਾ ਵੀ ਹੈ ਕਿੱਧਰ ਨੇ ਇਹ। ਅਕਾਲੀ ਦਲ 'ਚ ਨੇ, ਆਮ ਆਦਮੀ ਪਾਰਟੀ 'ਚ ਨੇ, ਕਿ ਜਾਂ ਕਾਂਗਰਸ 'ਚ ਨੇ, ਕਿ ਜਾਂ ਕੋਈ ਬੀਜੇਪੀ 'ਚ ਨੇ।
ਉਹ ਕਹਿੰਦੇ ਜੀ ਜਸਪ੍ਰੀਤ ਅੱਗੇ ਪ੍ਰਧਾਨ ਆ, ਟੂਰਨਾਮੈਂਟ ਉਹ ਕਰਾ ਰਿਹਾ, ਪੰਚਾਇਤ ਸਹਿਯੋਗ ਦੇ ਰਹੀ ਆ ਉਹਨਾਂ ਨੂੰ।
ਅੱਜ ਉਸ ਆ ਜਿਹੜਾ ਜਸਪ੍ਰੀਤ ਕਹਿੰਦਾ ਨਾ ਉਹ ਲੋਕਾਂ ਨੇ ਦਿਖਾਤਾ ਫਲਾਣਾ ਕਰਤਾ, ਇਹਦੀ ਬਾੜ ਦੇ ਵਿੱਚ ਮੇਰੀ ਮੰਮੀ ਖੜੀ ਸੀ, ਇਹਦੀ ਦਾਦੀ ਖੜੀ ਸੀ। ਉਹ ਬਾੜ ਨਾਲ ਮੇਰਾ ਕੋਈ ਲਿੰਕ ਨਹੀਂਗਾ, ਮੇਰਾ ਉੱਥੇ ਆਪਣਾ ਕੋਈ ਨਹੀਂ ਸੀ ਨਿੱਜੀ, ਨਾ ਮੇਰੀ ਆਪਣੀ ਨਿੱਜੀ ਤਿੰਨ ਚਾਰ ਵੋਟਾਂ ਹੋਣਗੀਆਂ ਜੀ ਹੋਈਆਂ ਨਿੱਜੀ। ਇਹਦੀ ਦਾਦੀ 20-22 ਵੋਟਾਂ ਨਾਲ ਹਾਰੀ ਹੈ। ਇਹ ਬਕਵਾਸ ਮਾਰਦਾ ਬੋਲਦਾ ਇਹ ਹੈ, ਇਹ ਸਾਰਾ ਕਰਤਾ ਜਸਪ੍ਰੀਤ ਰਿਹਾ ਜਿਹੜਾ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ।
ਜਸਪ੍ਰੀਤ ਕਹਿੰਦਾ ਮੈਨੂੰ ਧਮਕੀਆਂ ਵੀ ਆ ਰਹੀਆਂ ਨੇ ਜੀ ਟੂਰਨਾਮੈਂਟ ਬੰਦ ਕਰਾਉਣ
ਧਮਕੀਆਂ ਦਾ ਬਾਈ ਜੀ, ਇੱਕ ਪਾਸੇ ਮੈਨੂੰ ਵਾੜ ਲਿਓ, ਇੱਕ ਪਾਸੇ ਜਸਪ੍ਰੀਤ ਨੂੰ ਵਾੜ ਲਿਓ, SHO ਨੂੰ ਡੰਡਾ ਫੜਾ ਦਿਓ ਦੋ ਜਣਿਆਂ ਨੂੰ, ਇੱਧਰ ਮੇਰੇ ਫੇਰੀ ਜਾਇਓ ਨਾਲੇ ਉਹਦੇ ਫੇਰੀ ਜਾਇਓ, ਆਪੇ ਪਤਾ ਲੱਗ ਜੂ ਕੌਣ ਬੋਲ ਰਿਹਾ, ਕਿਹੜਾ ਨੰਬਰ ਆ, ਸਾਨੂੰ ਨੰਬਰ ਦਵੇ, ਆਪਾਂ ਚੈੱਕ ਕਰਾਉਂਦੇ ਆ, ਪਤਾ ਲੱਗੂ, ਆਵਾਜ਼ ਕਿਤੇ ਪਛਾਣ ਚ ਨਹੀਂ ਆਊਗੀ ਜੇ ਆਪਣਾ ਕੋਈ ਧਮਕੀ ਦਿੰਦਾ ਹੋਊਗਾ। ਅੱਗੇ ਨਾ ਕਦੇ ਤਾਂ ਐਡਾ ਨਾਲੇ ਵੈਸੇ ਨਾ ਐਡੇ ਐਡਾ ਐਡਾ ਦਾ ਸਟੈਂਡ ਨਹੀਂ ਹੈਗਾ, ਐਡਾ ਇਹ ਕਦਾਰ ਇਹਦਾ ਵੱਡਾ ਨਹੀਂ ਹੈਗਾ ਵੀ ਇਹਨੂੰ ਅਸੀਂ ਬਾਹਰੋਂ ਫੋਨ ਕਰਾਵਾਂਗੇ ਤੋਂ ਵੀ ਧਮਕੀ ਦੇਵਾਂਗੇ। ਕੀ ਗੱਲ, ਨਾਰਮਲ ਗੱਲ ਹੈ ਯਾਰ। ਆਹ ਤਾਂ 15 16 17 ਤਰੀਕ ਦਾ ਮੇਲਾ ਲੰਘ ਜਾਣਾ, ਬਾਅਦ ਚੋਂ ਫੇਰ ਵਿਹਲੇ ਹੀ ਰਹਿਣਾ ਉਹ, ਠੀਕ ਹੈ ਨਾ? ਇਹ ਇਹੋ ਜਿਹੀ ਕੋਈ ਗੱਲ ਨਹੀਂ, ਆਪਣਾ ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ, ਪਰ ਜੇ ਹੈਗਾ ਆਪਾਂ ਮਦਦ ਕਰਾਂਗੇ।
ਉਹ ਕਹਿੰਦੇ ਜੀ ਪ੍ਰਸ਼ਾਸਨ ਨੇ ਸਾਨੂੰ ਸਾਰੀ ਮਨਜ਼ੂਰੀ ਦਿੱਤੀ ਆ, ਸਾਡੇ ਕੋਲ ਸਾਰੇ ਸਬੂਤ ਨੇ, ਟੂਰਨਾਮੈਂਟ ਪੰਚਾਇਤ ਨੇ ਕਰਾਉਣਾ ਹੈ। ਵੀ ਦਲਜੀਤ ਸਿੰਘ ਬਾਰ-ਬਾਰ ਇਹੀ ਗੱਲ ਕਹੀ ਆ ਕਿ ਕਿਤੇ ਹੋਰ ਕਰਾ ਲਵੇ।
ਚਲੋ ਠੀਕ ਹੈ ਜੀ, ਕਹਿੰਦੇ ਨੇ ਮਨਜ਼ੂਰੀ। ਜਦੋਂ ਮੈਂ ਪ੍ਰਭਜੋਤ ਨੂੰ ਇਹ ਗੱਲ ਕਹੀ ਸਕੂਲ ਦੇ ਵਿੱਚ ਵੀ ਜੇ ਤੈਂ ਕਰਾਉਣਾ ਤਾਂ ਕਰਾ ਲਈ ਆਪਣੀ ਸਰਕਾਰ ਦਾ, ਆਪਦੇ ਕਾਂਗਰਸ ਤੋਂ ਤੂੰ ਬੰਦਾ।
ਕਾਂਗਰਸ ਬੰਦਾ ਉਹ
ਵਾਈਸ ਪ੍ਰਧਾਨ ਆ ਮਹਾਰਾਜ, ਪਟਿਆਲਾ ਦਾ ਵਾਈਸ ਪ੍ਰਧਾਨ ਆ ਕਾਂਗਰਸ ਚ। ਯਾਰ ਹੱਦ ਹੋ ਗਈ। ਉਹ ਇਹੀ ਤਾਂ ਮੈਨੂੰ ਸਮਝ ਨਹੀਂ ਆਈ ਵੀ ਕਰ ਕੀ ਰਹੇ ਨੇ ਇਹ। ਇਹ ਸਾਰੇ ਪਿੰਡ ਨੂੰ ਬੇਵਕੂਫ ਬਣਾ ਰਹੇ ਨੇ। ਮੈਂ ਉਹਨੂੰ ਕਿਹਾ ਵੀ ਤੂੰ ਉਹਦੇ ਕਾਂਗਰਸ ਦਾ ਕਰ, ਜੇ ਮੈਂ ਇੰਟਰਫੇਅਰ ਕਰੂੰਗਾ ਨਾ, ਆਹ ਮਾਸਟਰ ਬੈਠਾ ਵਿੱਚ, ਵੀ ਜੋ ਮਰਜ਼ੀ ਕਰ ਲਈ, ਪਰ ਜੇ ਤਾਂ ਨਹੀਂ ਕਰਾਉਣਾ ਤੂੰ ਮੇਰੇ ਨਾਲ ਅੱਧ ਤੇ ਕਰ ਲੈ, ਸਾਂਝਾ ਕਰਾਉਨੇ ਆ, ਅੱਧੇ ਪੈਸੇ ਤੂੰ ਲਾ ਅੱਧੇ ਮੈਂ ਲਾਉਣਾ, ਪੰਚਾਇਤ ਚੋਂ ਕੁਛ ਲੈਣਾ ਲੈ ਲਈ, ਨਹੀਂ ਲੈਣਾ ਤਾਂ ਕੋਈ ਚੱਕਰ। ਇਹ ਗੱਲਾਂ ਹੋਈਆਂ ਨੇ, ਇੱਕੇ ਬੇਟੀ ਉਹਦੇ, ਇੱਕੇ ਮੁੰਡਾ ਮੇਰੇ ਆ। ਉਸ ਤੋਂ ਬਾਅਦ ਸਕੂਲ 'ਚ ਗੱਲ ਹੋਈ ਹੈ, ਬੈਠੇ ਕੈਮਰੇ ਚੈੱਕ ਕਰ ਲਓ, ਕੱਢ ਲਓ ਉੱਥੇ। ਉਸ ਤੋਂ ਬਾਅਦ ਮੈਂ ਕਿਹਾ ਜੇ ਤਾਂ ਨਹੀਂ ਕਰਾਉਣਾ ਮੈਨੂੰ ਟੂਰਨਾਮੈਂਟ ਮੈਂ ਕਰਾਉਂਦਾ ਆ ਰਿਹਾ, ਠੀਕ ਹੈ ਨਾ। ਦੇਖੋ ਮੈਂ ਤੁਹਾਨੂੰ 2014 ਤੋਂ, ਵੈਸੇ ਮੈਂ 15 ਤੋਂ ਜਿਸ ਕਰਾ ਰਿਹਾ, ਪਰ ਮੈਂ ਜਿਹੜਾ ਮੇਰਾ ਕਲੱਬ ਹੈ ਅੱਜ ਦੇਖੋ ਜੀ, Bhagat Dhanna ji welfare and sports club 276 ਮੇਰਾ ਪ੍ਰਧਾਨ ਆ ਮੈਂ ਇਹਦਾ। 2016 ਦਾ, 2016 ਦਾ ਮੇਰਾ ਕਲੱਬ ਆ ਜਿਹੜਾ ਰਜਿਸਟਰ ਹੈ, ਉਦੋਂ ਦਾ ਲਗਾਤਾਰ ਮੈਂ ਸਾਰੇ ਪ੍ਰੂਫ ਦਿੰਦਾ ਤੁਹਾਨੂੰ, ਮੈਂ ਕਰਵਾਉਂਦਾ ਆ ਰਿਹਾ। ਮੈਂ ਕਿਹਾ ਵੀ ਮੈਨੂੰ ਟੂਰਨਾਮੈਂਟ ਜੇ ਮੈਂ ਕਰਵਾਉਣਾ, ਤੇਰਾ ਉੱਪਰ ਮੈਂ ਫੋਟੋ ਵੀ ਲਾਉਂਗਾ, ਤੇਰਾ ਸਤਿਕਾਰ ਵੀ ਬਣੂਗਾ, ਜੋ ਹੋਊਗਾ ਸਰਪੰਚ ਦਾ ਸਤਿਕਾਰ ਹੁੰਦਾ। ਮੈਂ ਕਿਹਾ ਮੈਨੂੰ ਤੂੰ 2 ਦਿਨ ਚ ਦੱਸ ਦੀ। ਇਹਨੇ 2 ਦਿਨ ਦੇ ਦੱਸਣਾ ਤਾਂ ਕੀ ਸੀ, ਉਹ ਜਸਪ੍ਰੀਤ ਕਹਿੰਦਾ ਮੈਂ ਆਮ ਆਦਮੀ ਪਾਰਟੀ 'ਚ ਹਾਂ, ਹਨਾ। ਐਮਐਲਏ ਨੂੰ ਤਾਂ ਉਹਨਾਂ ਦੀ ਅਜੇ ਤੱਕ ਤਾਂ ਕੋਈ ਪੋਸਟ ਸ਼ੇਅਰ ਨਹੀਂ ਕਰੀ, ਠੀਕ ਹੈ ਨਾ। ਉਹ ਮੂਹਰੇ ਕਰਤਾ ਯਾਰ, ਮੈਂ ਪਾਰਟੀ ਦੇ ਵਿੱਚ ਮੈਂ ਐਮਐਲਏ ਸਾਹਿਬ ਨੂੰ ਪੁੱਛ ਲਓ ਤੁਸੀਂ ਵੀ ਪਿੰਡੋਂ ਕੌਣ ਆ, ਮੇਰਾ ਐਮਐਲਏ ਤੋਂ ਕੌਣ ਆ। ਤੇ ਮੇਰੀ ਸਰਕਾਰ ਤੇ ਮੇਰੀ ਫੋਟੋ ਲਾ ਰਿਹਾ, ਟੂਰਨਾਮੈਂਟ ਦਿਖਾਈ ਜਾਂਦੇ, ਦਿਖਾਓ ਮੰਗਾ ਜੀ। ਮੈਂ ਜਦੋਂ ਕਹਿਤਾ ਵੀ ਤੂੰ ਕਾਂਗਰਸ ਦਾ ਨੁਮਾਇੰਦਾ ਹੈ, ਵਾਈਸ ਪ੍ਰਧਾਨ ਆ ਤੂੰ ਪਟਿਆਲੇ ਦਾ, ਤੂੰ ਆਪਦਾ ਜਿਹੜਾ ਟੂਰਨਾਮੈਂਟ ਆ ਕਾਂਗਰਸ ਦਾ ਕਰਵਾ ਲੈ। ਜੇ ਮੈਂ ਰੋਕੂ ਗੱਲ ਕਰ, ਦੇਖੋ ਜੀ ਇੱਥੇ ਕਿੱਥੇ ਆ ਸਰਪੰਚ, ਦਿਖਾਓ ਆਹ ਮੈਂਬਰ ਖੜੇ ਨੇ ਸਾਰੇ ਉਹਦੇ, ਮੰਗਾ ਜੀ ਹੱਥ ਲਾਓ ਮੈਂਬਰਾਂ ਦੇ। ਆਹ ਮੈਂਬਰ ਖੜੇ ਨੇ ਸਾਰੇ, ਆਪ ਨਹੀਂ ਹੈਗਾ, ਲੁਕ ਜਾਂਦਾ ਵੀ ਕੱਲ ਨੂੰ ਮੈਂ ਕਾਂਗਰਸ।
ਸਾਈਡ ਤੇ ਹੋ ਗਿਆ ਜੀ ਆਪ?
ਹਾਂ, ਸਾਈਡ ਤੇ ਹੋ ਗਿਆ ਜੀ, ਆਪ ਸਾਈਡ ਤੇ ਹੋ ਗਿਆ।
ਸਾਈਡ ਤੇ ਹੋਣ ਦਾ ਕਾਰਨ ਕੀ ਹੈ ਜੀ?
ਕਾਰਨ ਕੀ ਹੈ ਜੀ? ਕਾਂਗਰਸ ਦਾ ਵਾਈਸ ਪ੍ਰਧਾਨ ਹੈ ਯਾਰ, ਤੁਸੀਂ ਵੀ ਟਾਣਾ ਸਾਹਿਬ ਪੜ੍ਹੇ ਲਿਖੇ ਹੋ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਕੀ ਕੀਤਾ ਵੀ ਸਾਡਾ ਤਾਂ ਕੰਮ ਉਲਝ ਗਿਆ। ਉਹ ਜੱਸੀ ਸੋਹੀ ਵਾਲਾ ਭਰਾ ਆਪਣਾ, ਉਹ ਵਿਚਾਰਾ ਉਹਦੇ ਤੋਂ ਲੈ ਗਿਆ, ਨਾਲ ਦੀ ਨਾਲ ਉਸੇ ਦਿਨ ਜਾ ਕੇ ਐਮਐਲਏ ਲਾਤੀ। ਜਦੋਂ ਜੱਸੀ ਸੋਹੀ ਵਾਲੇ ਆ ਉੱਤਰ ਗਿਆ ਚੇਅਰਮੈਨੀ ਤੋਂ, ਜਿਹਦੇ ਨਾਲ ਐਮਐਲਏ ਠੋਕਤੀ ਅਸੀਂ ਤਾਂ ਐਮਐਲਏ ਨਾਲ। ਮੈਂ ਕਹਿੰਦਾ ਹੈਂਡ ਫ੍ਰੀ ਕਰਕੇ ਫੋਨ ਲਾਉਣ ਐਮਐਲਏ ਨੂੰ, ਜਿਹਨਾਂ ਦਾ ਫੋਨ ਵੀ ਚੱਕ ਲਵੇ ਐਮਐਲਏ ਸਾਹਿਬ, ਜੇ ਇਹਨਾਂ ਦਾ ਫੋਨ ਵੀ ਚੱਕ ਲਵੇ। ਉਸ ਤੋਂ ਬਾਅਦ ਕੀ ਕੀਤਾ ਇਹਨਾਂ ਨੇ, 2000 ਉੱਤਰ ਆ ਜਾਓ ਗਾਹਾਂ, 21 ਅਗਸਤ 2022 ਦਾ ਟੂਰਨਾਮੈਂਟ ਸੀਗਾ ਇਹ। ਇੱਥੇ ਜਿਹੜਾ ਕੁਛ ਹੁਣ ਕਰ ਰਹੇ ਨੇ, ਇਹੀ ਕੁਛ ਉਦੋਂ ਕਰ ਰਹੇ ਸੀ। ਉੱਥੇ ਆਹ ਹੋ ਜਾਊਗਾ ਜੀ, ਉੱਥੇ ਬੰਦਾ ਮਰ ਜਾਊਗਾ ਜੀ। ਕੈਬਨਿਟ ਮੰਤਰੀ ਜੋੜ ਮਾਜਰਾ ਸਾਹਿਬ ਆ ਰਹੇ ਸੀ, ਉਹਨੂੰ ਕਹਿੰਦੇ ਉਰੇ ਨਾ ਆਈਂ ਵੀ ਇੱਥੇ ਤਾਂ ਬੰਦਾ ਮਰੂਗਾ।
ਅੱਛਾ।
ਵੀ ਤੁਸੀਂ ਟੂਰਨਾਮੈਂਟ ਤੇ ਨਾ ਆਇਓ। ਪੁੱਛ ਲਿਓ ਜਾਂ ਤੁਸੀਂ ਜਾਇਓ, ਹੁਣ ਤੁਸੀਂ ਮੇਰੇ ਕੋਲ ਆਏ ਹੋ, ਉੱਥੇ ਵੀ ਜਾ ਸਕਦੇ ਹੋ। ਜਾਇਓ, ਕਹਿੰਦੇ ਵੀ ਉੱਥੇ ਨਾ ਆਇਓ, ਬੰਦਾ ਮਰੂ, ਉੱਥੇ ਨਾ ਆਇਓ ਟੂਰਨਾਮੈਂਟ ਤੇ, ਠੀਕ ਹੈ ਨਾ। ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਉਸ ਤੋਂ ਬਾਅਦ ਇਹ ਨਾ ਮੇਲਾ ਇਹ ਸਿਮਲੇ ਰਹੇ ਨੇ ਜਾਂ ਪੋਸਟ ਆ ਚੈੱਕ ਕਰੋ। ਇਹ ਇੱਥੇ ਹੁਣ ਵੀ ਇਹਨਾਂ ਦਾ ਹੀ ਕੰਮ ਆ, ਹੋਰ 99% ਇਹ ਸਿਮਲੇ ਹੋਣਗੇ, ਨਹੀਂ ਕਿਤੇ ਹੋਰ ਹੋਣਗੇ, ਅੰਮ੍ਰਿਤਸਰ ਹੋਣਗੇ, ਵੀ ਇੱਥੇ ਦਾ ਬੰਦਾ ਮਰੂਗਾ। ਇਹਨਾਂ ਕਾਰਨ ਕੀ ਆ?
ਮਨਜ਼ੂਰੀ ਮਿਲ ਗਈ ਹੈ ਜੀ।
ਕਾਰਨ ਕੀ ਯਾਰ, ਕਾਰਨ ਕੀ ਆ? ਬਸ ਵੀ ਪਾਗਲ ਬਣਾਉਣਾ। ਮਨਜ਼ੂਰੀ ਕਾਹਦੀ ਯਾਰ? ਅੱਜ ਤੱਕ ਕਿਹੜੇ ਪੂਰਨ ਸਿੰਘ ਤਾਇਆ ਮੇਰਾ ਪ੍ਰਧਾਨ ਰਿਹਾ, ਦੀਪ ਦਾ ਡੈਡੀ ਸੀਗਾ, ਉਹਨੇ ਕਿਹੜੀ ਮਨਜ਼ੂਰੀ ਲਈ ਆ? ਮੈਂ ਕਦ ਮਨਜ਼ੂਰੀ ਲਈ ਆ? ਆ ਲਓ ਜੀ ਮਾੜਾ ਜਿਹਾ, ਫੜੋ ਜੀ, ਇਹ ਹੋ ਗਿਆ ਨਾ। ਇੱਧਰ ਆਓ ਜੀ, ਮੁੰਡਾ ਜੀ ਆ ਫੜੋ
ਜੀ।
ਤੇ ਇਹ ਹੈਗਾ ਆਪਣਾ ਜੀ 2000 2-3 ਦਸੰਬਰ 2018, ਸਾਧੂ ਸਿੰਘ ਜੀ ਮੰਤਰੀ ਸੀਗੇ ਤੇ ਮਹੰਤ ਖਨੌੜਾ ਜੀ ਸੀਗੇ, ਠੀਕ ਹੈ ਨਾ ਜੀ? ਤੇ ਇਹ ਮੈਂ ਇਹ ਕਰਾਇਆ ਉੱਥੇ 2018 ਦੇ ਆ, ਤੁਹਾਨੂੰ 17 ਦਾ ਕੱਲ੍ਹ ਨੂੰ ਦਊਂਗਾ ਮੈਂ।
ਜੀ।
ਇਹ ਮੈਂ ਬੈਠਾ ਜੀ, ਮੈਂ ਉਹ ਨਾ ਜੀ, ਇਹ ਆਪਣਾ ਆ ਗਿਆ ਦੇਖੋ ਜੀ 19 ਦਾ ਜੀ, ਠੀਕ ਹੈ ਨਾ ਜੀ?
19 ਦਾ।
20 ਚ ਲੋਕਡਾਊਨ ਸੀਗਾ ਜੀ ਸਰ, ਪਤਾ ਜੀ ਤੁਹਾਨੂੰ?
ਜੀ।
ਸਰਪੰਚ ਕਿੰਨੇ ਚ ਬਣਿਆ ਮੈਂ? 19 ਚ ਬਣਿਆ ਨਾ, 18 ਦਾ ਪਹਿਲਾਂ ਹੈਗਾ ਨਾ। ਸਰਪੰਚ ਕੌਣ ਸੀਗਾ? ਰਣਧੀਰ ਸਿੰਘ, ਉਹਦੇ ਮਿਸਿਸ ਸੀਗੀ ਨਾ ਰਣਧੀਰ ਸਿੰਘ।
ਮਿਸਿਸ
ਆਪਾਂ ਚੱਲ ਕਹਿ ਦਿੰਦੇ ਹੁੰਦੇ ਹਾਂ ਸਰਪੰਚ ਇਹ ਕਹਿਣਾ ਸਭ ਨੂੰ, ਤੁਹਾਨੂੰ ਪੱਤਰਕਾਰ ਦਾ ਬੇਟਾ ਸੀ, ਪੱਤਰਕਾਰ ਹੀ ਕਹਾਂਗੇ। ਮੰਨ ਲਾ ਵੀ ਸਰਪੰਚ ਦਾ ਸ਼ੋਭਾ ਨੇ ਇੱਥੇ ਵੀ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਦਾ ਸਰਪੰਚ ਸੀ, ਤੇ ਟੂਰਨਾਮੈਂਟ ਕੌਣ ਕਰਾ ਰਿਹਾ? ਮੈਂ ਕਰਾ ਰਿਹਾ ਨਾ ਜੀ, ਹਨਾ?
ਜੀ।
ਤੇ ਉਸ ਤੋਂ ਬਾਅਦ ਇਹਨੂੰ ਮੈਂ ਪ੍ਰਧਾਨ ਬਣਾਇਆ ਕਲੱਬ ਦਾ। ਇਹ ਕਹਿੰਦਾ ਨਾ ਮੈਂ ਪ੍ਰਧਾਨ, ਮੈਂ ਕਲੱਬ ਦਾ ਬਣਿਆ, ਮੈਨੂੰ ਦਿਖਾਵੇ ਕਿੱਥੇ ਇਹਦੇ ਕੋਲ ਕੋਈ ਸਰਟੀਫਿਕੇਟ ਆ, ਇਹਦੇ ਕੋਲ ਕਿਹੜਾ ਸਰਟੀਫਿਕੇਟ ਆ ਵੀ ਇਹ ਪ੍ਰਧਾਨ ਆ? ਅੱਜ ਵੀ ਮੈਂ ਕਲੱਬ ਦਾ ਪ੍ਰਧਾਨ ਮੈਂ ਆ, ਰੈਮਲ ਮਾਜਰੀ ਦਾ, Bhagat Dhanna ji welfare and sports club register Gugga Mari well, ਠੀਕ ਹੈ ਨਾ? ਆ ਜਾਓ ਜੀ, ਅੱਗੇ ਆ ਜਾਓ ਉੱਤਰ, ਇੱਧਰ ਆ ਜਾਓ। ਹਾਂ, 2022 ਦਾ, 21 ਹੋ ਗਿਆ, 22 ਹੋ ਗਿਆ, 19 ਹੋ ਗਿਆ, 20 ਦਾ ਲੋਕਡਾਊਨ ਸੀਗਾ। ਤੇ ਅੱਗੇ ਆ ਜਾਓ 2024 ਦਾ ਜੀ, ਠੀਕ ਹੈ। ਹੁਣ ਤੁਹਾਨੂੰ ਪਤਾ ਫਿਰ ਆਪਾਂ ਪੋਸਟਰ ਕਢਾਏ ਹੋਏ ਨੇ, ਹਨਾ? ਤੇ ਇਹ ਲਗਾਤਾਰ ਆ ਜਿਹੜਾ ਨਾ ਕਲੱਬੇ ਕਰਾਉਂਦੇ ਆਉਂਦੇ ਨੇ। ਇਹ ਹੁਣ ਜਿੱਦਾਂ ਪਹਿਲਾਂ ਰਣਧੀਰ ਸਿੰਘ ਆਪਦੀ ਸਰਪੰਚੀ ਦੀ ਮੈਂ ਕਰਦਾ ਸੀਗਾ, ਪੂਰਨ ਸਿੰਘ ਨੂੰ ਤੰਗ ਕਰਦਾ ਸੀ, ਇਹਨਾਂ ਦਾ ਉਹੀ ਹਿਸਾਬ ਆ ਯਾਰ। ਪਹਿਲੀ ਗੱਲ ਤਾਂ ਇਹ ਆ, ਮੈਂ ਆਪਦੇ ਲਵੋਂ ਪੈਸੇ ਲਾ ਕੇ ਕਰਾ ਰਿਹਾ। NRI ਮੇਰੇ ਭਰਾ, ਨਾਭੇ ਵਾਲੇ ਮੇਰੇ ਯਾਰ, ਜੋਤ ਹੋਣੀ, ਜਗਜੋਤ ਹੋਣੀ ਬਾਹਰ, ਸਿੰਦਰੀ ਸਰਪੰਚ ਦਾ ਬੇਟਾ, ਉਹ ਸਾਰੇ ਪੈਸੇ ਭੇਜਦੇ ਨੇ ਯਾਰ। ਹੋਰ ਵੀ ਆਪਣੇ ਜੋਗਾ ਸਾਹੀਵਾਲ ਤੋਂ ਟੂਰਨਾਮੈਂਟ ਕਰਾਉਣਾ ਕਰਾਉਣਾ ਮੈਂ ਰੋਕਦਾ ਨਹੀਂ, ਪਰ ਅੱਜ ਤੱਕ ਕਿਸੇ ਕਲੱਬ ਨੇ ਮੈਨੂੰ ਦਿਖਾ ਦੇਣ ਵੀ ਮਨਜ਼ੂਰੀ ਲੈ ਕੇ ਟੂਰਨਾਮੈਂਟ ਕਰਾਇਆ ਹੋਵੇ। ਇਹ ਤਾਂ ਹੁਣ ਇੱਕ ਕਹਿੰਦੇ ਨਹੀਂ ਹੁੰਦੇ ਵੀ ਪਿੰਡ ਨੂੰ ਖਰਾਬ ਕਰਨਾ ਜਾਂ ਉਹ ਕਰਨਾ, ਜਾਂ ਮੈਂ ਬਹਿ ਕੇ ਇਹਦੇ ਨਾਲ ਗੱਲ ਕਰ ਲਈ, ਬਾਈ ਜੇ ਤੈਂ ਕਰਾਉਣਾ ਤੂੰ ਕਾਂਗਰਸ ਦਾ ਕਰਾ। ਮੈਂ ਅੱਜ ਵੀ ਕਹਿਣਾ ਕਾਂਗਰਸ ਦਾ ਕਰਾਵੇ, ਫੋਟੋਆਂ ਲਾਵੇ ਕਾਂਗਰਸ ਦੀਆਂ, ਸਾਧੂ ਸਿੰਘ ਉਹਨਾਂ ਦੀਆਂ ਲਾਵੇ, ਮਹੰਤ ਖਨੌੜਾ ਜੀ ਉਹਨਾਂ ਦੀਆਂ ਲਾਵੇ। ਲਾਵੇ, ਕਿਉਂ ਨਹੀਂ ਲਾਉਂਦਾ? ਕੀ ਡਰ ਹੈ ਇਹਨੂੰ? ਇਹ ਮੇਰੀ ਸਰਕਾਰ 'ਚ ਕਿਉਂ ਵੜ ਰਿਹਾ ਬਈ? ਜਾਂ ਫਿਰ ਸਰੋਪਾ ਪਵਾ ਲੇ ਬਾਈ, ਸਾਡੇ ਤਾਂ ਪਵਾਵੇ ਸਰਪੰਚ ਮੌਜੂਦਾ ਸਰੋਪਾ, ਸਾਡਾ ਤਾਂ ਯਾਰ ਘਰ 'ਚ ਵਰਕ ਮੈਂਬਰ ਵਧ ਰਿਹਾ, ਆਵੇ, welcome ਹੈ ਜੀ। ਦੇਖੋ ਮੈਂ ਅੱਜ ਵੀ ਕਹਿਣਾ ਵੀ ਕੋਈ ਇੱਥੇ ਲੜਾਈ ਝਗੜਾ ਤਾਂ ਊਈਓ ਮਰੀ ਜਾਂਦੇ ਬਕਵਾਸ ਬਾਈ।
ਇਹ ਕਹਿੰਦੇ ਜੀ ਮਾਹੌਲ ਖਰਾਬ ਹੋਣਾ।
ਕੋਈ ਮਾਹੌਲ ਖਰਾਬ ਨਹੀਂ ਹੁੰਦਾ ਇੱਥੇ। ਨਹੀਂ, ਇੱਕ ਮਿੰਟ ਬਾਈ, ਆਹ ਤੁਹਾਨੂੰ ਮੈਂ ਦਿਖਾ ਕੇ ਹਟਿਆ, ਦੇਖੋ ਦੇਖੋ ਦੇਖੋ, 2021 ਦੇ ਵਿੱਚ ਰਾਜਵਿੰਦਰ ਕੌਰ ਮੈਡਮ SHO ਆਈ, ਤੁਹਾਨੂੰ ਪਤਾ ਹੋਊਗਾ। ਤੁਸੀਂ ਉਹਨਾਂ ਨੂੰ ਫੋਨ ਕਰਕੇ ਪੁੱਛ ਲਿਓ ਕਿ ਵੀ ਮਾਹੌਲ ਕੌਣ ਖਰਾਬ, ਦਲਜੀਤ ਖਰਾਬ ਕਰਦਾ ਸੀਗਾ ਜਾਂ ਵੀ ਇਹ ਤਿੰਨੇ ਚਾਰ ਜਣੇ ਕਰਦੇ ਸੀਗੇ। ਆਹ ਬੰਦੇ ਇਹੀ, ਆਹ ਸਰਪੰਚ ਬਣਿਆ ਜੀ, ਆਹ ਗੁਰਦੀਪ ਸਿੰਘ ਆ, ਆਹ ਜਸਪ੍ਰੀਤ ਆ ਜਿਹੜਾ ਕਹਿੰਦਾ ਲੋਕਾਂ ਨੂੰ ਐ ਕਰਤਾ, ਫਲਾਣਾ ਕਰਤਾ। ਤੇਰੀ ਮੰਮੀ ਦਾ, ਤੇਰੀ ਦਾਦੀ ਦਾ ਹਾਰੀ ਆ ਮੇਰੀ ਮੰਮੀ ਤੋਂ, ਠੀਕ ਹੈ ਨਾ? ਆਹ ਕੀ ਲਿਖਿਆ ਬਾਈ ਜੀ, ਲਿਖੋ।
ਸ਼ਿਮਲਾ ਜੀ।
ਹਾਂ, ਸ਼ਿਮਲਾ, ਆਈ ਲਵ ਸ਼ਿਮਲਾ, ਤੇ ਡੇਟ ਤੁਹਾਨੂੰ ਦਿਖਾਈ ਆ, ਦੇਖੋ ਇਹ ਤਾਂ ਯਾਰ ਮੇਲੇ ਨੂੰ ਬਾਹਰ ਹੁੰਦੇ ਨੇ। ਇਹ ਤਾਂ ਯਾਰ ਇੱਕ ਪਿੰਡ ਦਾ ਨਾ ਜਮੀ ਪੱਟੀ ਮੇਸ ਲੱਗੇ ਪਏ ਨੇ ਕਰਨ ਟੂਰਨਾਮੈਂਟ। ਇਹਨਾਂ ਨੇ ਕਰਾਉਣਾ, ਇਹ ਕਰਾਉਣ। ਮੰਨ ਲੈ ਇਹ ਗਰਾਊਂਡ ਆ ਜਿਹੜਾ ਮਿੱਟੀ ਮੁੱਟੀ ਪਾ ਕੇ ਬਾਈ ਮੈਂ ਬਹੁਤ ਔਖਾ ਤਿਆਰ ਕਰਿਆ, ਬਹੁਤ ਲੋਕਾਂ ਤੋਂ ਪੈਸੇ ਲੈ ਲੈ ਕੇ। ਜੇ ਹਾਂ ਕੋਈ ਬਹਿ ਕੇ ਟੇਬਲ ਤੇ ਗੱਲ ਕਰਨ ਮੇਰੇ ਨਾਲ।
ਉਹ ਕਹਿੰਦੇ ਜੀ ਪੰਚਾਇਤੀ ਜਗ੍ਹਾ ਇਹ, ਉਹਨੂੰ ਬਾਹ ਕੇ ਉਹਦੇ ਤੇ ਕਬਜ਼ਾ ਕਰ ਰਹੇ ਨੇ।
ਬਾਈ ਜੀ ਦੇਖੋ, ਮੈਂ ਤੁਹਾਨੂੰ ਆਪ ਕਹਿ ਰਿਹਾ ਵੀ 13 14 ਸਾਲ ਹੋ ਗਏ ਮੈਨੂੰ ਕਰਾਉਂਦੇ ਨੂੰ ਯਾਰ। ਮੈਂ ਕਹਿ ਰਿਹਾ, ਖੁਦ ਕਹਿ ਰਿਹਾ, ਮੈਂ ਲਾਈਵ ਹੋ ਕੇ ਕਹਿ ਰਿਹਾ ਯਾਰ, ਮੈਂ ਕਰਾ ਰਿਹਾ। ਮੈਂ ਉੱਥੇ ਮਿੱਟੀ ਪਾਈ ਆ ਬਾਈ। ਜੇ ਤਾਂ ਇਹਨਾਂ ਨੂੰ ਇਹੀ ਚਾਅ ਵੀ ਅਸੀਂ ਇੱਥੇ ਕਰਾਉਣਾ, ਮੈਨੂੰ ਨਾਲ ਸਾਈਡ ਤੇ ਮਿੱਟੀ ਪਾ ਕੇ ਦੇ ਦੇਣ, ਮੈਨੂੰ ਗਰਾਊਂਡ ਤਿਆਰ ਕਰਕੇ ਦੇਣਾ, ਮੈਂ ਤਾਂ ਉੱਥੇ ਕਰਾ ਲੂੰਗਾ। ਟੂਰਨਾਮੈਂਟ ਦੇਖੋ ਹੀ ਕਰਾਉਣੀ ਹੈ। ਮਨਜ਼ੂਰੀ ਕਾਹਦੀ ਯਾਰ? ਹੁਣ ਜੇ ਤੂੰ ਸਰਪੰਚ ਬਣ ਗਿਆ ਤਾਂ ਸਾਰੇ ਮੁੱਲ ਲੈ ਲੈ ਵੀ ਅਸੀਂ ਕਿਤੇ ਜਾ ਹੀ ਨਹੀਂ ਸਕਦੇ, ਖੜ ਨਹੀਂ ਸਕਦੇ। ਕੱਲ੍ਹ ਨੂੰ ਤਾਂ ਸਾਰੀਆਂ ਪੰਚਾਇਤ ਪਈ ਜਾਂਦੀ ਹੈ ਮੇਰੇ ਪਿੱਛੇ, ਕਹੂਗਾ ਇਹ ਵੀ ਮੇਰੀ ਹੈ। ਫਿਰ ਤਾਂ ਮੈਂ ਜਾਣੀ ਮੈਂ ਕਿਸੇ ਪੰਚਾਇਤ ਦੀ ਪਈ 'ਚ ਵੀ ਨਹੀਂ ਜਾ ਸਕਦਾ। ਪੰਚਾਇਤੀ ਹੁੰਦੀਆਂ ਨੇ ਟਿਵਾਣਾ ਸਾਹਿਬ ਸਾਰੀਆਂ ਪਈਆਂ। ਇਹਦਾ ਇਹ ਮਤਲਬ ਜੇ ਸਰਪੰਚ ਬਣ ਗਿਆ ਤਾਂ ਮੈਨੂੰ ਇੱਥੇ ਵੜਨ ਨਹੀਂ ਦੇਣੇ, ਫਿਰ ਤਾਂ ਮੇਲੇ 'ਚ ਵੀ ਨਹੀਂ ਜਾ ਸਕਦਾ ਮੈਂ। ਫਿਰ ਤਾਂ ਮੇਲਾ ਵੀ ਪੰਚਾਇਤ 'ਚ ਹੈ। ਗੁਰੂ ਘਰ ਵੀ ਨਹੀਂ ਜਾ ਸਕਦਾ। ਸਾਡਾ ਗੁਰੂ ਘਰ ਆ ਜਿਹੜਾ, ਉਹ ਵੀ ਪੰਚਾਇਤ 'ਚ ਹੈ। ਜਿਹੜੇ 9 ਕਿੱਲੇ ਗੁਰੂ ਘਰ ਤੇ ਜ਼ਮੀਨ ਠੇਕਾ ਗੁਰੂ ਘਰ ਨੂੰ ਜਾਂਦਾ, ਉਹ ਪੰਚਾਇਤ ਦਾ। ਦੇਖੋ ਜੀ, ਜੇ ਇਹੋ ਜਿਹਾ ਕੁਛ ਇਹ ਹੁਣ ਕਰਨਗੇ ਹਰਕਤ, ਦੇਖੋ ਫਿਰ ਮੈਂ ਵੀ ਤੁਰੂੰਗਾ। ਫਿਰ ਜਿਹੜੀ ਗੁਰਦੁਆਰਾ ਸਾਹਿਬ ਸਾਰੀ ਜ਼ਮੀਨ ਬਾਹਰ ਹੈ, ਉਹ ਪੰਚਾਇਤ 'ਚ ਜਾਊਗੀ, ਗੁਰਦੁਆਰਾ ਵੀ ਪੰਚਾਇਤ 'ਚ ਜਾਊਗਾ। ਇਹ ਹੁਣ ਇਹ ਦੇਖ ਲੈਣ ਕੀ ਕਰਨਾ ਇਹਨਾਂ ਨੇ, ਟੇਬਲ ਤੇ ਬਹਿ ਕੇ ਗੱਲ ਕਰਨੀ ਆ ਜਾਂ ਦੋ ਟੂਰਨਾਮੈਂਟ ਕਰਾਉਣੇ ਨੇ, ਇੱਕ ਕਰਾਉਣਾ, ਸਾਂਝਾ ਕਰਾਉਣਾ। ਦੇਖੋ ਜੀ, ਆ ਚਲੋ ਤੁਸੀਂ ਆਏ ਹੋ, ਮੈਨੂੰ ਹਾਸੀ ਵੀ ਆ ਰਹੀ ਆ ਤੇ ਮੈਨੂੰ ਹੋ ਰਿਹਾ ਵੀ ਬੇਇੱਜ਼ਤੀ ਕਰ ਰਹੇ ਨੇ ਪਿੰਡ ਦੀ ਬਹੁਤ ਇਹ। ਤਾਂ ਪਿੰਡ 'ਚ ਸਿਆਣੇ ਬੰਦੇ ਨਹੀਂ ਇਹਨਾਂ ਦੇ? ਚਲੋ ਇਹ ਤਾਂ ਨੌਜਵਾਨ ਨੇ, ਕੋਈ ਇਹਨਾਂ ਦੇ ਘਰ ਦੇ ਕੋਈ ਹੈ ਨਹੀਂ, ਬਹਿ ਕੇ ਗੱਲ ਨਹੀਂ ਹੋ ਸਕਦੀ? ਟਿਵਾਣਾ ਸਾਹਿਬ, ਤੁਸੀਂ ਪਿੰਡ ਦੇ ਹੋ ਤੁਸੀਂ ਵੀ ਪਿੰਡ ਦੇ ਹੋ, ਤੇ ਕੋਈ ਬਹਿ ਕੇ ਗੱਲ ਨਹੀਂ ਹੋ ਸਕਦੀ?
ਜੀ,
ਇਹ ਤਾਂ ਗੁੰਝਾਂ ਲੜਾਈ ਹੋਊ, ਬਾਹਰੋਂ ਆਉਂਦੇ ਨੇ। ਮੈਂ ਕਹਿੰਦਾ ਵੀ ਲਿਆ ਮੈਨੂੰ ਦੇਵੇ ਨੰਬਰ ਕਿਹੜਾ, ਪਤਾ ਕਰੀਏ ਆਪਾਂ ਕੌਣ ਆ। ਨੰਬਰ ਦਵੇ ਨਾ, ਕਿਹੜੇ ਨੰਬਰ ਤੋਂ ਆਇਆ। ਮੈਨੂੰ ਐਡਾ ਕੱਦ ਹੈਗਾ ਇਹਦਾ, ਜੋ ਗੈਂਗਸਟਰਾਂ ਦੇ ਫੋਨ ਆਉਣਗੇ ਇਹਨੂੰ। ਐਡਾ ਕਿੱਡਾ ਕੱਦ ਆ, ਦਿਹਾੜੀਆਂ ਕਰਦਾ ਇਹ, ਹੈ ਦਿਹਾੜੀਆਂ ਤਾਂ ਕਰਦਾ ਇਹ। ਅੱਗੇ ਜਿੱਥੇ ਜਾਂਦਾ ਗੋਬਿੰਦਗੜ੍ਹ, ਜਿਹੜੀਆਂ ਗੱਲਾਂ ਕਰਦਾ ਇਹ, ਐਡਾ ਕਿੱਡਾ ਕਿ ਯਾਰ ਤੇਰਾ ਕੱਦ ਆ ਵੀ ਤੈਨੂੰ ਅਸੀਂ ਤੈਨੂੰ ਸਾਡਾ ਰਣਧੀਰ ਸਿੰਘ ਨਾਲ 304 ਦਾ ਪਰਚਾ, ਸੁਣੋ ਸਰ, 304 ਦਾ ਪਰਚਾ, 302 ਦੇ ਪਰਚੇ, 458, ਜਿਹੜੀਆਂ ਧਾਰਾਂ ਮੈਨੂੰ ਲੱਗਦਾ ਵੀ ਹੁੰਦੀਆਂ ਨੇ ਸਾਰੀਆਂ ਲੱਗੀਆਂ ਹੋਈਆਂ ਨੇ। ਰਣਧੀਰ ਦੇ ਵੀ ਲੱਗੀਆਂ ਨੇ, ਸਾਡੇ ਵੀ ਲੱਗੀਆਂ ਨੇ, ਪ੍ਰਭਜੋਤ ਤੇ ਵੀ ਲੱਗੀਆਂ ਨੇ, ਗੁਰਦੀਪ ਤੇ ਆਹ ਚੱਲ ਰਿਹਾ 304 ਦਾ, ਹਜੇ ਬਾਹਰ ਜਾਣ ਨੂੰ ਫਿਰਦਾ ਜੀ, ਜਾਂਦਾ ਨਹੀਂ। ਉਹ 304 ਦਾ ਵਿੱਚ ਰੁਲਦਾ ਫਿਰਦਾ। ਇਹ ਐਡਾ ਨਹੀਂ, ਐਡਾ ਜਸਪ੍ਰੀਤ ਸਿੰਘ ਪ੍ਰਧਾਨ ਹੁਣ ਬਣਿਆ ਇਹਨਾਂ ਨੇ, ਹੁਣ ਕਲੱਬ ਬਣਾਇਆ ਇਹਨਾਂ ਨੇ। ਫਿਰ ਜੇ ਕਲੱਬ ਕਿਉਂ ਬਣਾਇਆ ਜੇ ਇਹਨੇ ਪੰਚਾਇਤ ਟੂਰਨਾਮੈਂਟ ਕਰਾਊ, ਪੰਚਾਇਤ ਕਰਾਵੇ, ਪੰਚਾਇਤ ਕਰਾਉਂਦੀ ਆਪਦਾ ਲਿਆਉਂਦਾ ਜਿਹੜਾ ਮੌਜੂਦਾ ਸੀਗਾ। ਫਿਰ ਮੈਨੂੰ ਕਿਹਾ ਸੀ ਤੂੰ ਕਰਾ, ਸਾਂਝਾ ਕਰ ਲੈ, ਮੈਂ ਆਪਦੇ ਬੁਲਾ ਲੂੰ, ਤੂੰ ਆਪਦੇ ਬੁਲਾ, ਆਪਦਾ ਫਾਇਦਾ ਹੋਊਗਾ। ਮਤਲਬ ਵੀ ਨਿਆਮ ਜਿਹੜਾ ਹੁਣ 51,000 ਧਰਿਆ, ਮੈਂ 41 ਧਰਿਆ, 31 ਧਰਿਆ, ਇਕੱਠਾ ਕਰਕੇ ਅਸੀਂ ਭਾਵੇਂ ਜਿੰਨਾ ਮਰਜ਼ੀ ਵਧੀਆ ਟੂਰਨਾਮੈਂਟ ਕਰਾ ਲੈਂਦੇ। ਪਰ ਜਿਹੜੀ ਆ ਗੱਲ ਕਰਦੇ ਨੇ ਵੀ ਪੰਚਾਇਤ ਕਰਾਊਗੀ, ਪੰਚਾਇਤ ਨੂੰ ਤਾਂ ਨਹੀਂ ਹੁਣ ਤੱਕ ਕਰਾਉਂਦੀ ਆਈ ਬਾਈ, ਸਾਰਾ ਝੂਠ ਆ ਗੱਲ ਇਹ ਤਾਂ, ਠੀਕ ਹੈ ਨਾ? ਕਿਉਂ ਗੁਰਦੀਪ ਸਿੰਘ ਨੂੰ ਪੁੱਛੋ ਤੁਸੀਂ ਜਾ ਕੇ ਵੀ ਤੇਰਾ ਫਾਦਰ ਸਾਹਿਬ ਕਿੰਨਾ ਸਾਲ ਟੂਰਨਾਮੈਂਟ ਗਿਆ, 30 ਤੋਂ 32 ਮੈਨੂੰ ਪਤਾ, 30 ਤੋਂ 32 ਉਹਨੇ ਕਰਾਏ ਨੇ। ਉਸ ਤੋਂ ਬਾਅਦ ਜਾਗਰ ਸਿੰਘ ਹੁਣੀ ਆ ਗਏ, ਬੱਗੇ ਹੁਣੀ ਆ ਗਏ, ਉਸ ਤੋਂ ਬਾਅਦ ਮੈਂ ਚੱਲਦਾ ਰਿਹਾ ਯਾਰ।
ਹੁਣ ਬਾਈ ਲੋਕ ਕਿੱਦਾਂ ਸੋਚਣ, ਕਿਉਂਕਿ ਲੋਕਾਂ ਦੇ ਵਿੱਚ
ਲੋਕ ਯਾਰ ਬਾਈ ਲੋਕਾਂ ਕਰਕੇ ਤਾਂ ਮੈਂ ਕਹਿ ਰਿਹਾ ਵੀ ਇਹਨੂੰ ਕੀ ਲੋੜ ਸੀ ਮੇਰੇ ਮੂਹਰੇ ਤੁਹਾਨੂੰ ਕਰਨ ਦੀ। ਜੇ ਕੋਈ ਜਦ ਬਹਿ ਕੇ ਮੇਰੀ ਟੇਬਲ ਤੇ ਗੱਲ ਹੋ ਗਈ, ਸਾਹਮਣੇ ਪ੍ਰਭਜੋਤ ਬੈਠਾ, ਇੱਧਰ ਮੈਂ ਬੈਠਾ, ਇੱਧਰ ਮਾਸਟਰ ਬੈਠਾ, ਹੈੱਡਮਾਸਟਰ ਬੈਠਾ ਸਕੂਲ ਦਾ, ਵੀ ਜੇ ਤੈਂ ਕਰਾਉਣਾ ਤੂੰ ਆਪਦੀ ਸਰਕਾਰ ਦਾ ਕਰਾਈ, ਆਪਦਾ ਮੂਹਰੇ ਹੋ ਕੇ ਕਰਾਈ, ਵੀ ਕੋਈ ਗਲਤ ਕੰਮ ਨਾ ਕਰਦੀ।
ਹੂੰ
ਪਰ ਉਹ ਹਟਿਆ ਨਹੀਂ, ਉਹ ਗਲਤ ਕੰਮ ਕਰ ਬੈਠਿਆ। ਫਿਰ ਮਾਹੌਲ ਪਿੰਡ ਦਾ ਖਰਾਬ ਕਰ ਰਿਹਾ ਸਰਪੰਚ। ਸਰਪੰਚ ਹੁੰਦਾ ਦੂਏ ਲੁੱਟ, ਪਰ ਇਹ ਮਾਹੌਲ ਖਰਾਬ ਕਰ ਰਿਹਾ। ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਕਿਸੇ ਟੇਬਲ ਤੇ ਬਹਿ ਕੇ ਗੱਲ ਹੋ ਸਕਦੀ ਹੈ। ਪਰ ਜੇ ਉਹ ਕਹਿਣਗੇ ਮੈਨੂੰ ਟੂਰਨਾਮੈਂਟ ਨਹੀਂ ਆਉਂਦਾ, ਟੂਰਨਾਮੈਂਟ ਦਾ ਕਰਾਉਣਾ ਹੀ ਕਰਾਉਣਾ ਬਈ, ਮੈਂ ਤਾਂ ਕਰਾਉਂਦਾ ਆ ਰਿਹਾ, ਮੈਂ ਕਰਾਉਣਾ ਹੀ ਕਰਾਉਣਾ, ਠੀਕ ਹੈ ਨਾ? ਜੇ ਇਹਨਾਂ ਨੇ ਉਹੀ ਸਰਕਾਰਾਂ ਵਾਂਗ ਪਹਿਲਾਂ ਵਾਂਗ ਬੰਦ ਕਰਾਉਣਾ ਵੀ ਕਈ ਸਾਲ ਬੰਦ ਰਿਹਾ, ਫਿਰ ਉਹ ਇਹਨਾਂ ਦੀ ਮਰਜ਼ੀ ਹੈ ਬਾਈ। ਨਲਾਇਕੀ ਹੈ ਇਹਨਾਂ ਦੀ, ਫਿਰ ਬਹੁਤ ਵੱਡੀ ਨਲਾਇਕੀ ਹੈ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਦਲਜੀਤ ਸਿੰਘ ਜਿਹੜੇ ਕਹਿ ਰਹੇ ਨੇ ਕਿ 15 ਸਾਲ ਤੋਂ ਮੈਂ ਟੂਰਨਾਮੈਂਟ ਕਰਾ ਰਿਹਾ, ਮੈਂ ਕਰਾਉਂਗਾ। ਉਹ ਕਹਿ ਰਹੇ ਨੇ ਪੰਚਾਇਤ ਕਰਾਉਂਦੀ ਆ, ਪੰਚਾਇਤ ਕਰਾਊਗੀ। ਫਿਲਹਾਲ ਹੁੰਦਾ ਕੀ ਹੈ, ਸਮਾਂ ਦੱਸੂਗਾ ਕੀ ਹੁੰਦਾ ਏ। ਆਪਣਾ ਪੱਖ ਇਹਨਾਂ ਨੇ ਵੀ ਰੱਖਿਆ। ਉਹ ਕਹਿੰਦੇ ਸੀ ਧਮਕੀਆਂ ਆ ਰਹੀਆਂ ਨੇ, ਧਮਕੀਆਂ ਵਾਲੀ ਵੀ ਇਹਨਾਂ ਨੇ ਗੱਲ ਸਾਬਤ ਕਰਤੀ ਆ ਕਿ ਦੋਨਾਂ ਨੂੰ ਅੰਦਰ ਵਾੜ ਲਿਆ ਜਾਵੇ, ਡਾਂਗ ਫੇਰੀ ਜਾਵੇ, ਆਪੇ ਦੱਸ ਦੂ ਕੌਣ ਧਮਕੀਆਂ ਦਿੰਦਾ, ਕੀ ਕਰਦਾ ਏ, ਹਾਂ ਕਿਹਦੀ ਆਵਾਜ਼ ਆ। ਸੋ ਹੁੰਦਾ ਕੀ ਹੈ, ਸਮਾਂ ਦੱਸੂਗਾ। ਤੁਸੀਂ ਬਣੇ ਰਹੋ Punjabi lok channel ਦੇ ਨਾਲ।